ਕਹਿਣਾ ਇਹ ਵਰਜਨ ਲੈ ਜਾ ਨਾਲ।
ਕੀ ਹਾਲ ਹੈ?
ਕਿਆ? इसका तो बुरा हाल है सड़क का।
ਮੇਰਾ ਨਾਮ ਸੁਖਮੰਦਰ ਸਿੰਘ ਸਿੱਧੂ, ਨਿਊ ਸੈਂਚੁਰੀ welfare association ਦੇ ਪ੍ਰਧਾਨ ਹਾਂ, ਜੋ ਕਿ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਸਾਡੀ ਸੜਕ ਦਾ ਬਹੁਤ ਬੁਰਾ ਹਾਲ ਹੈ।
ਕੀ ਕਹਿਣਾ ਚਾਹੋਗੇ ਤੁਸੀਂ?
ਜਦੋਂ ਮਾੜੀ ਜਿਹੀ ਬਰਸਾਤ ਪੈ ਜਾਂਦੀ ਹੈ, ਬੱਚੇ, ਲੇਡੀਜ਼ ਬਹੁਤ ਦਾ ਨੁਕਸਾਨ ਹੁੰਦਾ ਹੈ। ਕੱਲ੍ਹ ਪਰਸੋਂ ਇੱਕ ਇੱਥੇ ਟੈਂਪੂ ਵੀ ਉਲਟ ਗਿਆ ਸੀ ਸੜਕ ਖਰਾਬ ਹੋਣ ਕਰਕੇ। ਸਾਡੇ ਇੱਥੇ ਤਿੰਨ ਚਾਰ ਕਲੋਨੀਆਂ ਦੇ ਰਸਤਾ ਲੱਗਦਾ ਹੈ, ਕਿਉਂਕਿ 5-4 ਹਜ਼ਾਰ ਮਤਲਬ ਲੋਕ ਰਹਿੰਦੇ ਨੇ ਇੱਥੇ। ਤੇ ਇਹ ਸੜਕਾਂ ਠੀਕ ਕਰੀਆਂ ਜਾਣ, ਸਾਨੂੰ ਇਹੀ ਬੇਨਤੀ ਕਰਦੇ ਹਾਂ ਸਰਕਾਰ ਨੂੰ।
ਮਣੀ ਸ਼ਰਮਾ ਹੈ। ਮੈਂ ਵੈਲਫੇਅਰ ਐਸੋਸੀਏਸ਼ਨ ਆਦਰਸ਼ ਨਗਰ ਵੀ ਗੁਰਦੀਪ ਕਲੋਨੀ ਦਾ ਪ੍ਰਧਾਨ ਹਾਂ।
ਸ਼ਰਮਾ, ਕੀ ਕਹਿਣਾ ਚਾਹੋਗੇ ਤੁਸੀਂ?
ਅਸੀਂ ਇਹ ਚਾਹੁੰਦੇ ਹਾਂ ਜੀ ਕਿ ਆ ਰੋਡ 'ਤੇ ਬਹੁਤ ਸਾਰੇ ਐਕਸੀਡੈਂਟ ਹੋ ਰਹੇ ਹੈ। ਅੱਜ ਵੀ ਇੱਕ ਟੈਂਪੂ ਪਲਟ ਗਿਆ ਸੀ, ਜਿਹਦੇ ਵਿੱਚ ਸਵਾਰੀਆਂ ਵੀ ਗਿਰ ਗਈਆਂ। ਉਹ ਕੁਦਰਤੀ ਕੈਮਰੇ ਦੇ ਵਿੱਚ ਆ ਗਿਆ। ਨਹੀਂ, ਇਸ ਸੜਕ 'ਤੇ ਰੋਜ਼ ਹੀ ਐਕਸੀਡੈਂਟ ਹੋ ਰਹੇ ਹੈ, ਰੋਜ਼ ਬੰਦੇ ਗਿਰ ਰਹੇ ਹੈ। ਤੇ ਇਹ ਸੜਕ ਬਣਾਉਣ ਵਾਸਤੇ ਅਸੀਂ ਕੋਹਲੀ ਸਾਹਿਬ ਕੋਲੇ ਵੀ ਜਾਏ, ਮੇਅਰ ਸਾਹਿਬ ਕੋਲੇ ਵੀ ਜਾਏ, ਪਰ ਇਸ ਰੋਡ ਵੱਲ ਕਿਸੇ ਦਾ ਧਿਆਨ ਨਹੀਂ ਜਾ ਰਿਹਾ।